ਮਹਾਂਤ ਗੁਰੂ ਤੇ ਚੇਲੇ ਨੇ ਸਾਥੀਆਂ ਸਮੇਤ ਹਮਲਾ ਕਰ ਕੀਤਾ ਗੰਭੀਰ ਜ਼ਖਮੀ ਲੁੱਟ ਕੇ ਲੈ ਗਏ 10 ਤੋਲੇ ਸੋਨਾ ਤੇ 4 ਲੱਖ ਦੀ ਨਗਦੀ ਸੀਸੀਟੀਵੀ ਆਈ ਸਾਹਮਣੇ ਪੁਲਿਸ ਵੱਲੋਂ ਜਾਂਚ ਸ਼ੁਰੂ ਲੋਕਾਂ ਦੀ ਖੈਰ ਮੰਗਣ ਤੇ ਖੁਸ਼ੀਆਂ 'ਚ ਸ਼ਾਮਲ ਹੋਣ ਵਾਲੇ ਮਹੰਤ ਤੇ ਹੋਇਆ ਹਮਲਾ ਮਾਮਲਾ ਜਿਹੜਾ ਗੁਰਦਾਸਪੁਰ ਦੇ ਥਾਣਾ ਘਮਾੜ ਕਲਾ ਦੇ ਅਧੀਨ ਪੈਂਦੇ ਪਿੰਡ ਵੱਡੇ ਘੁੰਮਣ ਤੋਂ ਸਾਹਮਣੇ ਆਇਆ ਹੈ ਜਿੱਥੇ ਮਹੰਤ ਮਮਤਾ ਦੇ ਉੱਤੇ ਉਸਦੇ ਚੇਲੇ ਨੇ ਆਪਣੇ ਸਾਥੀਆਂ ਸਮੇਤ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਇਸ ਹਮਲੇ ਵਿੱਚ ਮਹੰਤ ਮਮਤਾ ਗੰਭੀਰ ਜ਼ਖਮੀ ਹੋ ਗਈ ਜੋ ਜੇਰੇ ਇਲਾਜ ਹੈ ਇਸ ਹਮਲੇ ਦੇ ਦੌਰਾਨ ਹਮਲਾਵਰ ਚੇਲਾ 10 ਤੋਲਾ ਸੋਨਾ ਤੇ 4 ਲੱਖ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ ਇਸ ਹਮਲੇ ਦੀ CCTV ਤੇਜ਼ੀ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਜਖਮੀ ਮਹਾਂਤ ਨੇ ਹਮਲੇ ਦਾ ਕਾਰਨ ਦੱਸਦੇ ਕਿਹਾ ਕਿ ਉਸ ਦਾ ਚੇਲਾ ਤੇ ਉਸ ਦੇ ਸਾਥੀ ਚਾਹੁੰਦੇ ਸਨ ਕਿ ਮੈਨੂੰ ਖਤਮ ਕਰਕੇ ਮੇਰੇ ਅਧੀਨ ਪੈਂਦੇ ਇਲਾਕੇ ਨੂੰ ਆਪਣੇ ਅਧੀਨ ਲੈਣਾ ਜਖਮੀ ਮਹਾਂਤ ਤੇ ਉਸ ਦੇ ਸਾਥੀ ਨੇ ਇਨਸਾਫ਼ ਦੀ ਗੋਹਲ ਲਗਾਉਂਦੇ ਹੋਏ ਕਿਹਾ ਕਿ ਹਮਲਾਵਾਰਾਂ ਨੂੰ ਕਾਬੂ ਕਰਕੇ ਬੰਦੀ ਸਖਤ ਸਜ਼ਾ ਦਿੱਤੀ ਜਾਵੇ ਉੱਥੇ ਹੀ ਜਖਮੀ ਮਹਾਂਤ ਦੀ ਹਮਾਇਤ ਵਿੱਚ ਕ੍ਰਿਸ਼ਚਨ ਪਾਈਚਾਰੇ ਦੀ ਜਥੇਬੰਦੀ ਵੀ ਪਹੁੰਚੀ ਜਥੇਬੰਦੀ ਦੇ ਪ੍ਰਧਾਨ ਨੇ ਇਸ ਹਮਲੇ ਦੀ ਸਖਤ ਸ਼ਬਦਾਵਚ ਵਿੱਚ ਕੜੀ ਨਿੰਦਾ ਕਰਦੇ ਹੋਏ ਕਿਹਾ ਕਿ ਸਾਡੇ ਜਥੇਬੰਦੀ ਜ਼ਖਮੀ ਮਹੰਤ ਮਮਤਾ ਦੇ ਨਾਲ ਖੜੀ ਹੈ ਅਤੇ ਇਨਸਾਫ ਲਈ ਹਰ ਕਦਮ ਚੁੱਕਿਆ ਜਾਵੇਗਾ ਉੱਥੇ ਹੀ ਸਬੰਧਿਤ ਥਾਣੇ ਦੇ ਐਸਐਚਓ ਜਗਦੀਸ਼ ਸਿੰਘ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਪੀੜਤ ਮਹੰਤ ਦੇ ਬਿਆਨ ਦਰਜ ਕੀਤੇ ਗਏ ਹਨ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਰਾ ਨਾਮ ਅੰਤਾਜ ਹੈ ਵੱਡੇ ਘਮਨਕਲਾ ਰਹਿੰਦੇ ਜੇ ਗੱਲ ਹੋਈ ਜੇ ਗੱਲ ਕੋਈ ਨਹੀਂ ਏਵਨ ਲੁੱਟਮਾਰ ਕਰਦੇ ਬੇ ਕੁਚੀਆ ਬੀਗਾ ਮੰਗਦੇ ਸੀ ਮੈਂ ਚਾਬੇਂ ਦਿੱਤੀਆਂ ਏਵਨ ਕੋਟਾ ਲੱਗ ਤੇ ਇੱਕ ਚੇਲਦਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰਹਿੰਦਾ ਉਹਦਾ ਨਾਮ ਮੁੰਨਾ ਜੇ ਤੇ ਇੱਕ ਦਨਾਰਾ ਰੋਜਵਾ ਜਿਹੜਾ ਬਾਬਾ ਦਾ ਨਾਰੋਜਵਾ ਮੁੰਡੇ ਦਾ ਨਾਮ ਮੁੰਨਾ ਵਾ ਉਹਨੇ ਬਹੁਤ ਮਾਰਿਆ ਮੇ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰਾ ਆ ਵੀ ਜਖਮੀ ਹੋਏ ਜੇ ਆਜਾ ਕਮ ਉਹ ਐਮ ਗਲਤ ਲੱਗਾ ਮੇਰਾ ਵਾਲ ਪੁੱਟੇ ਗਏ ਬਹੁਤ ਮਾਰੇ ਇੱਕ ਚਲੱਤਾ ਮਾਰੀਆਂ ਵਾ ਮੈਨ ਹੋਸ਼ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋਲ ਦਾਕ ਤੋਂ ਲੈ ਸੋਨਾ ਸੀ 4 ਲੱਖ ਰੁਪਏ ਮੇਰੇ ਲੈ ਕੇ ਕੱਢ ਕੇ ਵਿੱਚੋਂ ਇਹਨਾਂ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਲਾਕੇ ਲੋਕੇ ਦਾ ਜੇ ਮੇ ਮਰ ਜੇਗੇ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰੇ ਮੈਨ ਮਾਰਨ ਕੋ ਟੰਡੇਸ ਦੇ ਸੀ ਵੀਡੀਓ ਹੈਗੀ ਵੀਡੀਓ ਵੀ ਹੈਗੀ ਸਾਡੇ ਕੋਲ ਉਹ ਵੀ ਅਸਰਾਂ ਨੂੰ ਖਾਵਾਂਗੇ ਅਸੀਂ ਵੀਡੀਓ ਵੀ ਹੈਗੀ ਹਾਂ ਇਹ ਪਹਿਲਾਂ ਵੀ ਮੈਨ ਗੋਲੀਆਂ ਦਿੰਦੇ ਰਹੇ ਨਸੇ ਦੀਆਂ ਹਾਂ ਜੀ ਦੂਜਾ ਫੇਰ ਮੈਂ ਮਾਇਆਂ ਨੇ ਕਹਿ ਕੋ ਕਿ ਅਬ ਅਮੇਜਿੰਗਾਂ ਕਹਿ ਕੋ ਕਿ ਮਾਫੀ ਨਮਾਤ ਵਾਤਵਚਲ ਮਾਫ ਕਰਦੇ ਸਾਡੇ ਕਹਿਣ ਤੇ ਇੱਕ ਵਾਰ ਲਾ ਚਲੋ ਮੈਂ ਵਾਰ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤਕ ਚਾਚਰ ਪੰਜ ਪੰਜ ਗੋਲੀਆਂ ਨਸੇ ਦੀਆਂ ਪਾ ਕੇ ਦਿੰਦੇ ਸੀ ਮੈਨੂੰ ਪਹਿਲਾਂ ਉਹਦੋਂਕਾਰ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐਸੀ ਇੱਕ ਜੀ ਅੱਲਾ ਮੇਰੇ ਇੱਕ ਮੁੰਡੇ ਦੇ ਕੋਰ ਅੰਨਾ ਜੇ ਮੁੰਡਾ ਹੋ ਰੇਂਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨੇ ਲੱਗੇ ਥੱਲੇ ਆ ਫਿਰ ਉਹਨਾ ਆ ਕੇ ਮੈਨੂੰ ਸੜਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਕੱਲੇ ਦੋਨੇ ਜਿਹੜੇ ਨਹੀਂ ਮੈਂ ਸਡਦੇ ਆ ਕਿ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਤੋਂ ਮੇਰੇ ਜਿਆਦਾ ਤੋਂ ਸਭ ਤੋਂ ਵੀ ਇਹ ਦਖਲਅੰਮ ਕਰ ਰਹੇ ਆ ਕਰ ਰਹੇ ਆ ਪਾ ਠੀਕ ਏ ਕੰਪਲੀਟ ਵੀ ਕਰਾਈ ਆ ਸਾਰਾ ਹੀ ਹੋਇਆ ਵਾ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਮੈਂ ਇਨਸਾਫ ਮੰਗਦੇ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਨਾਲ ਸਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਇਹ ਕਿੱਥੇ ਗਏ ਕਿੱਥੇ ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨ ਮਾਰ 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 ਕੇ ਸੁੱਟ ਗਏ ਸੀ ਮੈਨੂੰ ਇਹ ਤਾਂ ਮੈਨੂੰ ਬਾਅਦ ਠੇਕੇ ਵਾਲਾ ਸਿਓ ਆਇਆ ਉਹਨੇ ਫਿਰ ਮੈਨ ਚੁੱਕਿਆ ਉਹਨੇ ਮੈਨ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾਹ ਵੀ ਹੈਗੇ ਦਾ ਸਾਰੇ ਹੈਗੇ ਮੈਂ ਤਾਂ ਗਵਾਹ ਹੀ ਬੈਠੇ ਦਾ ਸਾਰੇ ਜਣੇ ਨਾਂਜੀ ਬੱਸ ਮੇਰੀ ਇਹ ਦਰਖਾਸਤ ਮੈਨੂੰ ਇਨਸਾਫ ਚਾਹੀਦਾ ਸਰਕਾਰ ਤੋਂ ਮੈਂ ਮੰਗਲੀ ਬਾਬਾ ਸਾਨਫ ਲੱਬੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ ਹਾਂਜੀ ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਇਹਨਾਂ ਦੀ ਬਹੁਤ ਮਾੜੀ ਹਾਲਤ ਸੀ ਗੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਨੂੰ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੇਖ ਕੇ ਇਹਦੀ ਜ਼ਿਆਦਾਦਤ ਦੇਖ ਕੇ ਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੇ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਦੇ ਕੈਮਰੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਜੈਮ ਸੀ ਦੀ ਮੇਰਾ ਨਾਮ ਦੀਪਕ ਲੋਪਾ ਹੈ ਮੈਂ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਵਿੱਚ ਹੋਈ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਹੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਮਿਨਲ ਐਕਸ਼ਨ ਕਮੇਟੀ ਵੱਲੋਂ ਜੋ ਵੀ ਤੁਹਾਡੇ ਵੱਲ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ ਵੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲ ਗਿਆ ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹੜੇ ਪਿਆਜਿੰਦੇ ਹਨ ਇਹ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਟ ਬਣਾਓ ਐਪਲੀਕੇਸ਼ਨ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਸ਼ੋਕਰ ਦਾ ਸਾਈਨ ਕਰਵਾਏ ਜਾਣ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਪਿਆਰ ਗਿਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮਣਕਲਾ ਪਿੰਡ ਗੱਲ ਹੀ ਰਾਜਮਿਸਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਕੋਠੇ ਦੇ ਉੱਪਰ ਦਬਸਤੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਨਹੀਂ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜਿਉਂ ਨਾਲੇ ਕਰਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਹਾ ਤੋਫਾਜੀ ਦੇ ਵਿੱਚ ਕੰਮ ਹੋ ਗਿਆ ਵਾ ਤੁਸੀਂ ਆ ਕੇ ਥੱਲੇ ਛਡਾ ਦੀ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਆ ਜੀ ਇਹਨਾਂ ਨੂੰ ਛਡਾਇਆ ਫਿਰ ਰਹੀ ਛਡਾ ਕੇ ਇਹਨਾਂ ਨੂੰ ਸਭਾ ਹੀ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲਤ ਹੀ ਬੇਹੋਸ਼ ਹੋ ਕੇ ਸੀ ਜਿਨ੍ਹਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸੇ ਵੇਲੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲੱਗੇ ਜਿੰਨੇ ਵੀ ਜਾਣੇ ਸਾਰਿਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਜਿਹਾ ਉਹ ਅਹੀ ਤੇ ਕੰਮ ਕਰਨ ਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲੱਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਈ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਉਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਪਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰਕਟਾਈ ਕੀਤੀ ਆ ਤੇ ਕਾਰ ਵੀ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀਰ ਜੀ ਸਿਟੀ ਮਿਸਰਾਨੂੰ ਨਹੀਂ ਹੋਣਾ ਕੋਈ ਪੇਸ਼ ਕੀਤੀ ਜਿਵੇਂ ਇਹ ਐਸ ਜੀ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ ਉਹ ਜਾ ਕੇ ਦੇਖ ਰਹੇ ਮੌਕੇ ਤੇ